ਅਗਲਾ ਸਵਾਲ ਬਹੁਤ ਹੀ ਕਮਾਲ ਦਾ ਹੈ ਜੀ। ਜਿਸ ਵੀ ਗੁਰੂ ਪਿਆਰੇ ਦਾ ਇਹ ਸਵਾਲ ਹੈ ਜੀ, ਮੈਨੂੰ ਉਹਨੂੰ ਨਮਸਕਾਰ ਹੈ ਜੀ। ਸਵਾਲ ਤੋਂ ਪਤਾ ਲੱਗ ਜਾਂਦਾ ਮੇਰਾ ਸਟੈਂਡਰਡ ਕੀ ਹੈ, ਮੈਂ ਕੀ ਸੋਚ ਰਿਹਾ। ਪਤਾ ਕੀ ਸਵਾਲ ਜੀ? ਕਿ ਗੁਰੂ ਸਾਨੂੰ ਪਿਆਰ ਕਿਵੇਂ ਕਰੇਗਾ? ਗੁਰੂ ਸਾਨੂੰ ਪਿਆਰ ਕਿਵੇਂ ਕਰੇਗਾ? ਜਦੋਂ ਅਸੀਂ ਗੁਰੂ ਦੀ ਹਰ ਗੱਲ ਨੂੰ ਭਲਾ ਕਰਕੇ ਜਾਣਾਂਗੇ, ਫਿਰ ਗੁਰੂ ਸਾਨੂੰ ਪਿਆਰ ਕਰੇਗਾ। ਗੁਰੂ ਦੀ ਹਰ ਗੱਲ, ਪਰਮਾਤਮਾ ਦੀ ਹਰ ਗੱਲ ਸਾਨੂੰ ਚੰਗੀ ਲੱਗੇ। ਗੁਰੂ ਕੱਲਾ ਪਿਆਰ ਹੀ ਨਹੀਂ ਕਰੇਗਾ, ਗੁਰੂ ਜੋ ਅਸੀਂ ਸੋਚਾਂਗੇ ਉਹ ਕਰੇਗਾ। ਜੋ ਪਹਿਲੇ ਗੱਲ ਹੈ ਕਿ ਜੋ ਪਰਮਾਤਮਾ ਕਰੇ ਸਾਨੂੰ ਚੰਗਾ ਲੱਗੇ। ਹਰ ਜੋ ਕਿਛ ਕਰੇ ਸੋ ਹਰ ਕਿਆਂ ਭਗਤਾਂ ਭਾਵੈ। ਇਹ ਇੱਕ ਸੌ ਛਿਹੱਤਰ ਅੰਗ ਦੇ ਕਰੀਬ ਫਰਮਾਨ ਜੇ ਕਿ ਹਰੀ ਜੋ ਕਰੇ ਸਾਨੂੰ ਚੰਗਾ ਲੱਗੇ। ਤੇ ਇੱਕ ਹਜ਼ਾਰ ਛਿਹੱਤਰ ਤੇ ਫਰਮਾਨ ਆ ਜਾਂਦਾ ਹੈ, ਹਰ ਸੋ ਕਿਛ ਕਰੇ ਜੋ ਹਰ ਕਿਆਂ ਭਗਤਾਂ ਭਾਵੇ, ਹਰ ਕਿਆਂ ਸੰਤਾਂ ਭਾਵੇ। ਪਹਿਲਾਂ ਜੋ ਪਰਮਾਤਮਾ ਕਰੇ ਸਾਨੂੰ ਚੰਗਾ ਲੱਗੇ, ਤੇ ਫਿਰ ਜੋ ਸਾਨੂੰ ਚੰਗਾ ਲੱਗੇਗਾ ਉਹ ਪਰਮਾਤਮਾ ਕਰੇਗਾ। ਵਾਹਿਗੁਰੂ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਪਿਆਰਾ ਸਵਾਲ ਹੈ ਜੀ ਆਪ ਜੀ ਦਾ। ਵਾਹ ਜੀ। ਅਰਦਾਸ ਵੇਲੇ ਜੋ ਸਾਨੂੰ ਨੀਅਤ ਅਰਦਾਸ ਹੈ ਪੰਥ ਪ੍ਰਵਾਨਿਤ, ਉਹੀ ਕਰਨੀ ਚਾਹੀਦੀ ਹੈ, ਬਹੁਤੀ ਹੋਰ ਉਹਦੇ ਵਿੱਚ ਚੀਜ਼ਾਂ ਐਡ ਨਹੀਂ ਕਰਨੀਆਂ ਚਾਹੀਦੀਆਂ। ਬਹੁਤ ਬਹੁਤ ਧੰਨਵਾਦ ਜੀ। ਬਹੁਤ ਚਲੋ ਸਾਰਿਆਂ ਨੇ ਯਤਨ ਕੀਤਾ ਹੈ। ਮੈਂ ਬੇਨਤੀ ਕਰਾਂਗਾ ਆਪਣੇ ਮਨ ਵਿੱਚ ਜੋ ਵੀ ਸਵਾਲ ਆਣ, ਕਿਸੇ ਵੀ ਸਵਾਲ ਨੂੰ ਰੋਕਣਾ ਨਾ। ਬਾਕੀ ਥਾਵਾਂ ਤੇ ਕਿਹਾ ਜਾਂਦਾ ਹੈ ਪਰਮਾਤਮਾ ਨੂੰ ਸਵਾਲ ਨਹੀਂ ਕਰਨਾ, ਪਰ ਸਾਨੂੰ ਹੁਕਮ ਹੈ ਅਕਲੀ ਸਾਹਿਬ ਸੇਵੀਐ। ਜੇ ਮੱਖਣ ਸ਼ਾਹ ਲੁਬਾਣੇ ਨੇ ਅਕਲ ਨਾ ਵਰਤੀ ਹੁੰਦੀ ਹੈ ਨਾ ਜੀ, ਉਹਨੇ ਅਕਲ ਵਰਤੀ। ਤੇ ਕਮਾਲ ਦੀ ਗੱਲ, ਸਾਡੇ ਹਰ ਸਵਾਲ ਦਾ ਜਵਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਾਂ ਸਿੱਖ ਇਤਿਹਾਸ ਵਿੱਚ ਮੌਜੂਦ ਜੇ। ਹਰ ਗੱਲ ਦਾ, ਚਾਹੇ ਉਹ ਪੈਸੇ ਦਾ ਹੈ, ਚਾਹੇ ਉਹ ਸਿਹਤ ਦਾ ਹੈ, ਚਾਹੇ ਰਿਲੇਸ਼ਨਸ਼ਿਪ ਦਾ ਹੈ, ਚਾਹੇ ਪਰਮਾਤਮਾ ਦਾ ਹੈ। ਇੰਨੀ ਮਹਾਨ ਸਾਡੀ ਬਾਣੀ ਜੇ। ਹਾਂ, ਜਦ ਤੱਕ ਜਵਾਬ ਨਾ ਮਿਲੇ ਕਾਹਲੇ ਨਾ ਪਇਓ। ਅਸਲ ਸਵਾਲ ਦਾ ਜਵਾਬ ਸ਼ਾਇਦ ਬਾਹਰੋਂ ਨਾ ਮਿਲੇ, ਸਾਡੇ ਅੰਦਰੋਂ ਮਿਲੇ, ਜਿਹਨੂੰ ਪਾਤਸ਼ਾਹ ਕਹਿੰਦੇ ਨੇ ਆਤਮ ਪ੍ਰਗਾਸ।
ਜਿਹਨੂੰ ਅਸੀਂ ਰਹਿਰਾਸ ਸਾਹਿਬ ਦੇ ਵਿੱਚ ਕਹਿੰਦੇ ਆ, ਮੇਰੇ ਮੀਤ ਗੁਰਦੇਵ ਮੋਕੋ RAM ਨਾਮ ਪ੍ਰਗਾਸ। ਚਾਰ ਵਾਰੀ ਪ੍ਰਗਾਸ ਆਇਆ ਇਸ ਸ਼ਬਦ ਦੇ ਵਿੱਚ ਕਿ ਮੇਰੇ ਅੰਦਰ ਪ੍ਰਕਾਸ਼ ਕਰ ਦੇ। ਹੈਗਾ ਮੇਰੇ ਅੰਦਰ ਹੀ ਹੈ, ਮੈਨੂੰ ਸਮਝ ਨਹੀਂ ਆ ਰਹੀ। ਇਹ ਪਰਮਾਤਮਾ ਤੂੰ ਮੇਰੇ ਅੰਦਰ ਇਹ ਚਾਨਣ ਪੈਦਾ ਕਰ ਦੇ। ਗੁਰੂ ਪਾਤਸ਼ਾਹ ਬਖਸ਼ਿਸ਼ ਕਰਨ। ਆਪ ਸਾਰੀ ਸੰਗਤ ਦਾ ਬਹੁਤ ਧੰਨਵਾਦ। ਬੋਲਦਿਆਂ ਬਹੁਤ ਸਾਰੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਆਪ ਜੀ ਬਖਸ਼ ਲੈਣਾ, ਜ਼ਰੂਰ ਦੱਸਣਾ ਜੋ ਮੇਰੀਆਂ ਗਲਤੀਆਂ ਹੋਣ। ਆਪ ਜੀ ਬੜੀ ਸੁਚੇਤ ਸੰਗਤ ਹੋ। ਆਓ ਅਸੀਂ ਸਾਰੇ ਪ੍ਰਣ ਕਰ ਲਈਏ, ਜਿੱਥੇ ਅਸੀਂ ਆਪਣੇ ਪਰਿਵਾਰਾਂ ਲਈ ਕਾਰਜ ਕਰਨੇ ਨੇ, ਉੱਥੇ ਆਪਣੇ ਪੰਥ ਲਈ ਕਮਿਟਡ ਹੋਣਾ ਹੈ, ਪੰਥ ਦੀ ਸੇਵਾ ਕਰਨੀ ਹੈ। ਤੇ ਸਭ ਤੋਂ ਵਧੀਆ ਸੇਵਾ ਹੈ ਆਪਣੇ ਬੱਚਿਆਂ ਨੂੰ ਬਹੁਤ ਜ਼ਿਆਦਾ ਪੜ੍ਹਾਈ ਕਰਾਈਏ, ਉਹਨਾਂ ਨੂੰ ਸਹਿਜ ਪਾਠ ਨਾਲ ਜੋੜੀਏ। ਪੰਜ ਸੱਸਿਆਂ ਦੀ ਗੱਲ ਮੈਂ ਪਿਛਲੇ ਸਾਲ ਕੀਤੀ ਸੀ। ਸਹਿਜ ਪਾਠ, ਸੈਲਫ ਸਟੱਡੀ, ਸਕਿੱਲਸ ਹਾਸਲ ਕਰਨੇ, ਸਕਾਲਰਸ਼ਿਪ ਲੈਣੀ, ਸ਼ੇਅਰਿੰਗ ਕਰਨੀ, ਇਹ ਸਾਡੇ ਪੰਜ ਸੱਸੇ ਸਾਡੇ ਪਰਿਵਾਰਾਂ ਨੂੰ ਬਦਲ ਸਕਦੇ ਨੇ। ਕਦੇ ਕਿਸੇ ਮੁਸ਼ਕਿਲ ਤੋਂ ਘਬਰਾਈਏ ਨਾ, ਗੁਰੂ ਦੀ ਓਟ ਲੈ ਕੇ ਮਿਹਨਤ ਕਰਦੇ ਰਹੀਏ। ਉਹ ਸਾਡਾ ਪਰਮਾਤਮਾ ਐਸਾ ਹੈ, ਇੱਕ ਤਿਲ ਨਹੀਂ ਭੰਨੈ ਘਾਲੇ। ਇੱਕ ਤਿਲ ਜਿੰਨੀ ਵੀ ਮਿਹਨਤ ਕਰੋਗੇ, ਪਰਮਾਤਮਾ ਉਹ ਵੇਸਟ ਨਹੀਂ ਕਰੇਗਾ। ਹੁਣ ਤੁਹਾਡੇ ਤੇ ਹੈ ਕਿੰਨੀ ਮਿਹਨਤ ਕਰ ਲੈਂਦੇ ਹੋ। ਇੰਨਾ ਭਰੋਸਾ ਪਰਮਾਤਮਾ ਨੇ ਦੇ ਦਿੱਤਾ ਹੈ। ਆਓ ਸਾਰੇ ਮਿਹਨਤ ਕਰੀਏ, ਆਪਣੇ ਬੱਚਿਆਂ ਨੂੰ ਪੜ੍ਹਾਈਏ, ਗੁਰੂ ਘਰ ਨਾਲ ਜੋੜੀਏ, ਆਪਣੀ ਕੌਮ ਦੀ, ਸਮਾਜ ਦੀ ਸੇਵਾ ਕਰੀਏ। ਇੰਨੇ ਅੱਖਰਾਂ ਨਾਲ ਖਿਮਾ ਦਾ ਜਾਚਕ ਹਾਂ। ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਿਚਾਰ ਰਹਿ ਗਈ ਜੀ। ਪਰਸੋਂ ਆਪ ਜੀ ਦੇ ਕੋਲ ਅੰਮ੍ਰਿਤ ਸੰਚਾਰ ਹੋ ਰਿਹਾ ਹੈ ਗੁਰਦੁਆਰਾ ਸਾਹਿਬ। ਬਹੁਤ ਭਾਗਾਂ ਵਾਲੇ ਹੋ ਜਿਹੜੇ ਗੁਰਪੁਰਬਾਂ ਦੇ ਸਮੇਂ ਯਤਨ ਕਰਦੇ ਹੋ। ਮੈਨੂੰ ਇੱਕ ਸੱਜਣ ਕਹਿਣ ਲੱਗੇ, ਕਹਿੰਦੇ ਜੀ ਬਾਣੀ ਵੀ ਪੜ੍ਹਦੇ ਆ, ਕਿਸੇ ਦਾ ਬੁਰਾ ਵੀ ਨਹੀਂ ਕਰਦੇ, ਫਿਰ ਅੰਮ੍ਰਿਤ ਛਕਣ ਦੀ ਕੀ ਲੋੜ ਹੈ, ਸਾਰਾ ਕੰਮ ਤੇ ਚੰਗਾ ਕਰ ਰਹੇ ਆ। ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਸੋਲਾਂ ਸੌ ਨੜਿਨਵੇਂ ਦੀ ਸਵੇਰ ਨੂੰ ਦਸਵੇਂ ਪਾਤਸ਼ਾਹ ਦਾ ਕੀ ਨਾਮ ਸੀ? ਬੁੱਝੋ ਜੀ, ਕੀ ਨਾਮ ਸੀ ਉਹਨਾਂ ਦਾ? ਸ੍ਰੀ ਗੁਰੂ ਗੋਬਿੰਦ ਰਾਏ। ਤੇ ਸੋਲਾਂ ਸੌ ਨੜਿਨਵੇਂ ਦੀ ਸ਼ਾਮ ਨੂੰ ਉਹਨਾਂ ਦਾ ਨਾਮ ਕੀ ਹੋ ਗਿਆ? ਉਹਨਾਂ ਨੇ ਕਿੱਥੋਂ ਅੰਮ੍ਰਿਤ ਛਕਿਆ ਜੀ? ਉਹ ਤੇ ਛਕਾਉਂਦੇ ਸੀਗੇ। ਕਿੱਥੋਂ ਛਕਿਆ ਉਹਨਾਂ ਨੇ ਅੰਮ੍ਰਿਤ? ਪੰਜਾਂ ਪਿਆਰਿਆਂ ਤੋਂ। ਆ ਸਾਡੀ ਬੜੀ ਕਮਾਲ ਦੀ ਮਰਿਆਦਾ ਜੇ। ਸਾਡਾ ਜਿਹੜੀ ਗੁਰਗੱਦੀ ਹੈ ਨਾ, ਅਸੀਂ ਕਈ ਵਾਰੀ ਕਹਿੰਦੇ ਹਾਂ ਗੁਰੂ ਗ੍ਰੰਥ ਸਾਹਿਬ ਨੂੰ ਗੁਰਗੱਦੀ ਦਿੱਤੀ। ਠੀਕ ਸ਼ਬਦ ਦੇ ਗੁਰਗੱਦੀ ਮਿਲੀ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ। ਗੁਰਗੱਦੀ ਕਿਹਨੂੰ ਮਿਲੀ ਜੀ? ਗੁਰੂ ਗ੍ਰੰਥ ਤੇ ਗੁਰੂ ਪੰਥ। ਲਿਖ ਲਓ ਜੀ ਕਾਪੀਆਂ 'ਚ, ਬਹੁਤ ਕਮਾਲ ਦਾ ਸੰਕਲਪ ਜੀ।